Tsunami 'ਤੇ ਆਧਾਰਿਤ ਇਸ ਮੋਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਮੋਡਿਊਲ ਦੇ ਪੂਰਾ ਹੋਣ 'ਤੇ ਤੁਸੀਂ ਸੁਨਾਮੀ ਨੂੰ ਪਰਿਭਾਸ਼ਿਤ ਕਰਨ ਦੇ ਯੋਗ ਹੋ ਜਾਵੋਗੇ, ਸੁਨਾਮੀ ਦੇ ਪ੍ਰਭਾਵ ਦੀ ਰੂਪਰੇਖਾ ਤਿਆਰ ਕਰਨ ਦੇ ਯੋਗ ਹੋਵੋਗੇ, ਸੁਨਾਮੀ ਦੇ ਕਾਰਨਾਂ ਨੂੰ ਸਮਝੋਗੇ, ਇਹ ਸਮਝਣ ਦੇ ਯੋਗ ਹੋਵੋਗੇ ਕਿ ਜਦੋਂ ਸੁਨਾਮੀ ਜ਼ਮੀਨ ਨਾਲ ਟਕਰਾਉਂਦੀ ਹੈ ਤਾਂ ਕੀ ਹੁੰਦਾ ਹੈ, ਸੁਨਾਮੀ ਚੇਤਾਵਨੀ ਪ੍ਰਣਾਲੀ ਨੂੰ ਸਮਝ ਸਕੋਗੇ, ਸਮਝੋਗੇ ਕਿ ਸੁਨਾਮੀ ਤੋਂ ਪਹਿਲਾਂ, ਸੁਨਾਮੀ ਦੇ ਦੌਰਾਨ ਅਤੇ ਬਾਅਦ ਵਿੱਚ ਕੀ ਕਰਨਾ ਹੈ ਅਤੇ ਵਲੰਟੀਅਰਾਂ ਦੀ ਭੂਮਿਕਾ ਨੂੰ ਸਮਝ ਸਕੋਗੇ। ਸੁਨਾਮੀ ਜਾਂ ਬੰਦਰਗਾਹ ਵੇਵ ਸਮੁੰਦਰ ਵਿੱਚ ਪੈਦਾ ਹੋਣ ਵਾਲੀਆਂ ਲਹਿਰਾਂ ਦੀ ਇੱਕ ਕੜੀ ਹੈ। ਇਹ ਇੱਕ ਸਮੁੰਦਰ ਜਾਂ ਇੱਕ ਵੱਡੀ ਝੀਲ ਵਿੱਚ ਵੱਡੀ ਮਾਤਰਾ ਵਿੱਚ ਪਾਣੀ ਦੇ ਵਿਸਥਾਪਨ ਦੇ ਕਾਰਨ ਹੁੰਦਾ ਹੈ।
ਭੂਚਾਲ, ਜਵਾਲਾਮੁਖੀ ਫਟਣਾ, ਧਮਾਕਾ, ਪਾਣੀ ਦੇ ਅੰਦਰ ਜ਼ਮੀਨ ਖਿਸਕਣਾ, ਗਲੇਸ਼ੀਅਰ ਦਾ ਪਿਘਲਣਾ, ਉਲਕਾ ਡਿੱਗਣਾ ਅਤੇ ਪਾਣੀ ਦੇ ਹੇਠਾਂ ਜਾਂ ਉੱਪਰ ਹੋਣ ਵਾਲੀਆਂ ਹੋਰ ਗਤੀਵਿਧੀਆਂ ਸ਼ਾਮਲ ਹਨ।
ਇਹ ਸਭ ਤੋਂ ਸੁਨਾਮੀ ਲਹਿਰਾਂ ਪੈਦਾ ਹੋਣ ਦੀ ਸੰਭਾਵਨਾ ਹੈ। ਹਵਾ ਜਾਂ ਲਹਿਰਾਂ, ਜੋ ਕਿ ਚੰਦਰਮਾ ਅਤੇ ਸੂਰਜ ਦੀਆਂ ਗੁਰੁੱਤਵਾਕਰਸ਼ਣ ਸ਼ਕਤੀਆਂ ਦੁਆਰਾ ਪੈਦਾ ਹੁੰਦੀਆਂ ਹਨ। ਆਮ ਸਮੁੰਦਰੀ ਲਹਿਰਾਂ ਦੇ ਉਲਟ, ਸੁਨਾਮੀ ਲਹਿਰਾਂ ਸਮੁੰਦਰ ਵਿੱਚ ਪਾਣੀ ਦੇ ਵੱਡੇ ਸਮੂਹ ਦੇ ਵਿਸਥਾਪਨ ਕਾਰਨ ਹੁੰਦੀਆਂ ਹਨ। ਸੁਨਾਮੀ ਸਧਾਰਨ ਸਮੁੰਦਰੀ ਤਰੰਗਾਂ ਜਾਂ ਸਮੁੰਦਰੀ ਲਹਿਰਾਂ ਤੋਂ ਵੱਖਰੀਆਂ ਹੁੰਦੀਆਂ ਹਨ, ਕਿਉਂਕਿ ਉਹਨਾਂ ਦੀ ਤਰੰਗ ਲੰਬਾਈ ਬਹੁਤ ਲੰਬੀ ਹੁੰਦੀ ਹੈ। ਇੱਕ ਸੁਨਾਮੀ ਸ਼ੁਰੂ ਵਿੱਚ ਇੱਕ ਤੇਜ਼ੀ ਨਾਲ ਵਧ ਰਹੀ ਲਹਿਰ ਦੇ ਰੂਪ ਵਿੱਚ ਆ ਸਕਦੀ ਹੈ, ਨਾ ਕਿ ਵਧਦੀ ਅਤੇ ਡਿੱਗਦੀ ਲਹਿਰ ਦੇ ਰੂਪ ਵਿੱਚ। ਸੁਨਾਮੀ ਆਮ ਤੌਰ 'ਤੇ ਮਿੰਟਾਂ ਤੋਂ ਲੈ ਕੇ ਘੰਟਿਆਂ ਤੱਕ ਦੀਆਂ ਲਹਿਰਾਂ ਦੀ ਇੱਕ ਲੜੀ ਤੋਂ ਬਣੀ ਹੁੰਦੀ ਹੈ, ਇਸ ਲਈ ਉਹ ਵੇਵ ਟ੍ਰੇਨ ਵਿੱਚ ਆਉਂਦੀਆਂ ਹਨ। ਵੱਡੀ ਸੁਨਾਮੀ ਵਿੱਚ ਲਹਿਰਾਂ ਦੀ ਉਚਾਈ ਦਸ ਮੀਟਰ ਤੱਕ ਹੋ ਸਕਦੀ ਹੈ। ਹਾਲਾਂਕਿ ਸੁਨਾਮੀ ਤਟਵਰਤੀ ਖੇਤਰਾਂ ਤੱਕ ਸੀਮਿਤ ਹੈ, ਉਹ ਵਿਨਾਸ਼ਕਾਰੀ ਹੋ ਸਕਦੇ ਹਨ ਅਤੇ ਪੂਰੇ ਸਮੁੰਦਰੀ ਤਲ ਨੂੰ ਪ੍ਰਭਾਵਿਤ ਕਰਦੇ ਹਨ। ਦੋ ਹਜ਼ਾਰ ਚਾਰ ਵਿੱਚ ਹਿੰਦ ਮਹਾਸਾਗਰ ਸੁਨਾਮੀ ਮਨੁੱਖੀ ਇਤਿਹਾਸ ਦੀ ਸਭ ਤੋਂ ਘਾਤਕ ਕੁਦਰਤੀ ਆਫ਼ਤਾਂ ਵਿੱਚੋਂ ਇੱਕ ਸੀ। ਹਿੰਦ ਮਹਾਸਾਗਰ ਦੀ ਸਰਹੱਦ ਨਾਲ ਲੱਗਦੇ ਚੌਦਾਂ ਦੇਸ਼ਾਂ ਵਿੱਚ ਘੱਟੋ-ਘੱਟ ਦੋ ਲੱਖ ਤੀਹ ਹਜ਼ਾਰ ਲੋਕ ਮਾਰੇ ਗਏ ਜਾਂ ਲਾਪਤਾ ਹੋ ਗਏ। ਸੁਨਾਮੀ ਕਾਰਨ ਵਿਨਾਸ਼ਕਾਰੀ ਤਟਵਰਤੀ ਹੜ੍ਹ ਅਤੇ ਜਾਨ-ਮਾਲ ਦੇ ਨੁਕਸਾਨ ਦਾ ਕਾਰਨ ਬਣ ਸਕਦੇ ਹਨ। ਆਓ ਸੁਨਾਮੀ ਦੇ ਕਾਰਨਾਂ ਨੂੰ ਸਮਝੀਏ। ਜਦੋਂ ਸੁਨਾਮੀ ਦੀ ਲਹਿਰ ਧਰਤੀ ਨਾਲ ਟਕਰਾਉਂਦੀ ਹੈ ਤਾਂ ਕੀ ਹੁੰਦਾ ਹੈ? ਇਹ ਰਹੱਸਮਈ ਲਹਿਰਾਂ ਆਮ ਤੌਰ 'ਤੇ ਟੈਕਟੋਨਿਕ ਪਲੇਟ ਦੀਆਂ ਸੀਮਾਵਾਂ 'ਤੇ ਸਮੁੰਦਰ ਦੇ ਹੇਠਾਂ ਵੱਡੇ ਭੂਚਾਲ ਦਾ ਕਾਰਨ ਹੁੰਦੀਆਂ ਹਨ। ਜਦੋਂ ਸਮੁੰਦਰੀ ਤਲ ਅਚਾਨਕ ਚੜ੍ਹਦਾ ਹੈ ਜਾਂ ਪਲੇਟ ਦੀ ਸੀਮਾ 'ਤੇ ਡਿੱਗਦਾ ਹੈ, ਤਾਂ ਇਹ ਇਸਦੇ ਉੱਪਰਲੇ ਪਾਣੀ ਨੂੰ ਵਿਸਥਾਪਿਤ ਕਰਦਾ ਹੈ, ਜਿਸ ਨਾਲ ਘੁੰਮਦੀਆਂ ਲਹਿਰਾਂ ਪੈਦਾ ਹੁੰਦੀਆਂ ਹਨ ਜੋ ਸੁਨਾਮੀ ਬਣ ਜਾਂਦੀਆਂ ਹਨ। ਜ਼ਿਆਦਾਤਰ ਸੁਨਾਮੀ, ਲਗਭਗ ਅੱਸੀ ਪ੍ਰਤੀਸ਼ਤ, ਪ੍ਰਸ਼ਾਂਤ ਮਹਾਸਾਗਰ ਦੇ ਰਿੰਗ ਆਫ਼ ਫਾਇਰ ਖੇਤਰ ਵਿੱਚ ਵਾਪਰਦੀਆਂ ਹਨ। ਇਹ ਇੱਕ ਭੂ-ਵਿਗਿਆਨਿਕ ਤੌਰ 'ਤੇ ਸਰਗਰਮ ਖੇਤਰ ਹੈ, ਜਿੱਥੇ ਟੈਕਟੋਨਿਕ ਪਲੇਟਾਂ ਵਿੱਚ ਤਬਦੀਲੀਆਂ ਕਾਰਨ ਜਵਾਲਾਮੁਖੀ ਫਟਣਾ ਅਤੇ ਭੂਚਾਲ ਆਮ ਹਨ।
Tsunami ਪਾਣੀ ਦੇ ਹੇਠਾਂ ਜ਼ਮੀਨ ਖਿਸਕਣਾ ਜਾਂ ਜਵਾਲਾਮੁਖੀ ਫਟਣ ਕਾਰਨ ਵੀ ਹੋ ਸਕਦੀ ਹੈ। ਇਹ ਵੱਡੇ ਉਲਕਾ ਦੇ ਸਮੁੰਦਰ ਵਿੱਚ ਡਿੱਗਣ ਨਾਲ ਵੀ ਪੈਦਾ ਹੋ ਸਕਦੀ ਹੈ। ਸਮੁੰਦਰ ਵਿੱਚ ਸੁਨਾਮੀ ਦੀ ਰਫ਼ਤਾਰ ਪੰਜ ਸੌ ਮੀਲ ਜਾਂ ਅੱਠ ਸੌ ਪੰਜ ਕਿਲੋਮੀਟਰ ਪ੍ਰਤੀ ਘੰਟਾ ਹੈ, ਜੋ ਕਿ ਇੱਕ ਹਵਾਈ ਜਹਾਜ਼ ਦੀ ਗਤੀ ਦੇ ਬਰਾਬਰ ਹੈ। ਇਸ ਰਫ਼ਤਾਰ ਨਾਲ ਉਹ ਇੱਕ ਦਿਨ ਤੋਂ ਵੀ ਘੱਟ ਸਮੇਂ ਵਿੱਚ ਪੂਰੇ ਪ੍ਰਸ਼ਾਂਤ ਮਹਾਸਾਗਰ ਨੂੰ ਪਾਰ ਕਰ ਸਕਦੇ ਹਨ। ਅਤੇ ਕਿਉਂਕਿ ਉਹਨਾਂ ਦੀ ਤਰੰਗ ਲੰਬਾਈ ਵੱਡੀ ਹੈ, ਉਹ ਰਸਤੇ ਵਿੱਚ ਬਹੁਤ ਘੱਟ ਊਰਜਾ ਦੀ ਖਪਤ ਕਰਦੇ ਹਨ। ਆਓ ਅੱਗੇ ਦੇਖੀਏ ਕਿ ਜਦੋਂ ਸੁਨਾਮੀ ਜ਼ਮੀਨ ਨਾਲ ਟਕਰਾਉਂਦੀ ਹੈ ਤਾਂ ਕੀ ਹੁੰਦਾ ਹੈ। ਕਦੇ-ਕਦਾਈਂ ਸੁਨਾਮੀ ਦਰਾਰ ਲਹਿਰ ਦੇ ਸਿਖਰਾਂ ਤੋਂ ਹੇਠਾਂ ਸਭ ਤੋਂ ਨੀਵਾਂ ਬਿੰਦੂ ਪਹਿਲਾਂ ਤੱਟ 'ਤੇ ਪਹੁੰਚਦੀ ਹੈ। ਜਦੋਂ ਇਹ ਵਾਪਰਦਾ ਹੈ ਤਾਂ ਇੱਕ ਖਾਲੀ ਥਾਂ ਬਣ ਜਾਂਦੀ ਹੈ ਜਿਸ ਵਿੱਚ ਤਟਵਰਤੀ ਪਾਣੀ ਉਸ ਖੇਤਰ ਨੂੰ ਭਰਨ ਲਈ ਵਾਪਸ ਆਉਂਦਾ ਹੈ। ਇਹ ਸਮੁੰਦਰੀ ਤਲ 'ਤੇ ਬੰਦਰਗਾਹ ਅਤੇ ਡੁੱਬੇ ਹੋਏ ਹਿੱਸਿਆਂ ਨੂੰ ਉਜਾਗਰ ਕਰਦਾ ਹੈ। ਸਮੁੰਦਰੀ ਪਾਣੀ ਦਾ ਇਹ ਪਿੱਛੇ ਹਟਣਾ ਇੱਕ ਆਉਣ ਵਾਲੀ ਸੁਨਾਮੀ ਦਾ ਮਹੱਤਵਪੂਰਨ ਚੇਤਾਵਨੀ ਸੰਕੇਤ ਹੈ, ਕਿਉਂਕਿ ਲਹਿਰਾਂ ਦਾ ਸਿਰਾ ਅਤੇ ਇਸਦੇ ਹੇਠਾਂ ਪਾਣੀ ਦਾ ਵੱਡਾ ਹਿੱਸਾ ਆਮ ਤੌਰ 'ਤੇ ਬਾਅਦ ਵਿੱਚ ਕਿਨਾਰੇ ਨਾਲ ਟਕਰਾਏਗਾ। ਇਸ ਘਟਨਾ ਨੂੰ ਪਛਾਣ ਕੇ ਜਾਨ ਬਚਾਈ ਜਾ ਸਕਦੀ ਹੈ। ਸੁਨਾਮੀ ਆਮ ਤੌਰ 'ਤੇ ਲਹਿਰਾਂ ਦੀ ਇੱਕ ਲੜੀ ਤੋਂ ਬਣੀ ਹੁੰਦੀ ਹੈ ਜਿਸ ਨੂੰ ਵੇਵ ਟ੍ਰੇਨ ਕਿਹਾ ਜਾਂਦਾ ਹੈ। ਇਸ ਲਈ ਲਹਿਰਾਂ ਲਗਾਤਾਰ ਤੱਟ ਤੱਕ ਪਹੁੰਚਦੀਆਂ ਹਨ, ਇਸ ਦੀ ਵਿਨਾਸ਼ਕਾਰੀ ਸ਼ਕਤੀ ਵੱਧਦੀ ਹੈ। ਸੁਨਾਮੀ ਤੱਟ 'ਤੇ ਵੱਡੀਆਂ ਲਹਿਰਾਂ ਦੇ ਰੂਪ ਵਿੱਚ ਨਹੀਂ ਦਿਖਾਈ ਦਿੰਦੀਆਂ, ਸਗੋਂ ਤੇਜ਼ੀ ਨਾਲ ਵਧ ਰਹੀਆਂ ਲਹਿਰਾਂ ਦੇ ਰੂਪ ਵਿੱਚ ਦਿਖਾਈ ਦਿੰਦੀਆਂ ਹਨ ਜੋ ਕਿ ਤਟਵਰਤੀ ਖੇਤਰ ਨੂੰ ਹੜ੍ਹਾ ਦਿੰਦੀਆਂ ਹਨ। ਪੈਸੀਫਿਕ ਸੁਨਾਮੀ ਚੇਤਾਵਨੀ ਪ੍ਰਣਾਲੀ ਛੱਬੀ ਦੇਸ਼ਾਂ ਦਾ ਇੱਕ ਗੱਠਜੋੜ ਹੈ ਜਿਸਦਾ ਮੁੱਖ ਦਫ਼ਤਰ ਹਵਾਈ ਵਿੱਚ ਹੈ। ਇਹ ਸੰਗਠਨ ਸਮੁੰਦਰ ਵਿੱਚ ਸੁਨਾਮੀ ਦਾ ਪਤਾ ਲਗਾਉਣ ਲਈ ਭੂਚਾਲ ਯੰਤਰਾਂ ਅਤੇ ਪਾਣੀ ਦੇ ਪੱਧਰ ਦੇ ਮਾਪਾਂ ਦਾ ਇੱਕ ਨੈੱਟਵਰਕ ਤਿਆਰ ਰੱਖਦਾ ਹੈ। ਅੰਡਰ ਵਾਟਰ ਸੈਂਸਰ ਭੂਚਾਲਾਂ ਅਤੇ ਹੋਰ ਭੂਚਾਲਾਂ ਦਾ ਪਤਾ ਲਗਾਉਂਦੇ ਹਨ ਅਤੇ ਡਾਟਾ ਨੂੰ ਇੱਕ ਪ੍ਰੋਸੈਸਿੰਗ ਸੈਂਟਰ ਵਿੱਚ ਭੇਜਦੇ ਹਨ ਜੋ ਡਾਟਾ ਦਾ ਮੁਲਾਂਕਣ ਕਰਦਾ ਹੈ ਅਤੇ ਫਿਰ ਆਉਣ ਵਾਲੀ ਵੱਡੀ ਸੁਨਾਮੀ ਬਾਰੇ ਸੈਟੇਲਾਈਟ ਰਾਹੀਂ ਅਧਿਕਾਰੀਆਂ ਅਤੇ ਮੀਡੀਆ ਨੂੰ ਚੇਤਾਵਨੀ ਦਿੰਦਾ ਹੈ। ਉਹ ਖ਼ਤਰੇ ਵਾਲੀ ਆਬਾਦੀ ਨੂੰ ਚੇਤਾਵਨੀ ਜਾਰੀ ਕਰਕੇ ਜਵਾਬ ਦਿੰਦੇ ਹਨ। ਡਿਜ਼ਾਸਟਰ ਅਲਰਟ ਇੱਕ ਮੋਬਾਈਲ ਐਪਲੀਕੇਸ਼ਨ ਹੈ ਜਿਸ ਨੂੰ ਲੋਕ ਮੁਫ਼ਤ ਵਿੱਚ ਵਰਤ ਸਕਦੇ ਹਨ। ਇਹ ਸੰਸਾਰ ਨੂੰ ਗੰਭੀਰ ਆਫ਼ਤ ਚੇਤਾਵਨੀਆਂ ਜਾਰੀ ਕਰਦਾ ਹੈ ਅਤੇ ਸੁਰੱਖਿਅਤ ਰਹਿਣ ਲਈ ਜ਼ਰੂਰੀ ਜਾਣਕਾਰੀ ਪ੍ਰਦਾਨ ਕਰਦਾ ਹੈ। ਆਫ਼ਤ ਚੇਤਾਵਨੀਆਂ ਅਠਾਰਾਂ ਵੱਖ-ਵੱਖ ਕਿਸਮ ਦੀਆਂ ਕੁਦਰਤੀ ਆਫ਼ਤਾਂ ਬਾਰੇ ਅਸਲ ਸਮੇਂ ਦੀ ਜਾਣਕਾਰੀ ਪ੍ਰਦਾਨ ਕਰਦੀਆਂ ਹਨ। ਇਹ ਜਾਣਕਾਰੀ ਜਿਵੇਂ ਹੀ ਆਫ਼ਤ ਆਉਂਦੀ ਹੈ, ਜਾਰੀ ਕੀਤੀ ਜਾਂਦੀ ਹੈ। ਇਸੇ ਤਰ੍ਹਾਂ Indian National Centre for Ocean Information System Ocean Observation Network ਦਾ ਸੰਚਾਲਨ ਕਰਦਾ ਹੈ। ਨੈੱਟਵਰਕ ਮਛੇਰਿਆਂ ਅਤੇ ਤਟਵਰਤੀ ਆਬਾਦੀ ਨੂੰ ਤੂਫਾਨਾਂ ਅਤੇ ਉੱਚੀਆਂ ਲਹਿਰਾਂ ਦੇ ਨੇੜੇ ਆਉਣ ਬਾਰੇ ਚੇਤਾਵਨੀ ਜਾਰੀ ਕਰਕੇ ਦੇਸ਼ ਦੇ ਤਟਵਰਤੀ ਖੇਤਰਾਂ ਦੀ ਰੱਖਿਆ ਕਰਦਾ ਹੈ।
Tsunami ਦੀ ਸਹੀ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ, ਭਾਵੇਂ ਤੁਹਾਨੂੰ ਭੂਚਾਲ ਦੀ ਸਥਿਤੀ ਅਤੇ ਤੀਬਰਤਾ ਦਾ ਪਤਾ ਹੋਵੇ। ਭੂ-ਵਿਗਿਆਨੀ, ਸਮੁੰਦਰੀ ਵਿਗਿਆਨੀ ਅਤੇ ਭੂਚਾਲ ਵਿਗਿਆਨੀ ਹਰੇਕ ਭੂਚਾਲ ਦਾ ਮੁਲਾਂਕਣ ਕਰਦੇ ਹਨ ਅਤੇ ਕਈ ਕਾਰਕਾਂ ਦੇ ਆਧਾਰ 'ਤੇ ਸੁਨਾਮੀ ਚੇਤਾਵਨੀ ਜਾਰੀ ਕਰ ਸਕਦੇ ਹਨ ਜਾਂ ਨਹੀਂ ਕਰ ਸਕਦੇ ਹਨ। ਤਕਨੀਕੀ ਉੱਨਤੀ ਅਤੇ ਚੇਤਾਵਨੀ ਪ੍ਰਣਾਲੀ ਤੱਟਵਰਤੀ ਆਬਾਦੀ ਨੂੰ ਨੇੜਲੇ ਸਰੋਤ ਤੋਂ ਪੈਦਾ ਹੋਣ ਵਾਲੀ ਸੁਨਾਮੀ ਤੋਂ ਬਚਾ ਨਹੀਂ ਸਕਦੀ, ਜਿਵੇਂ ਕਿ ਪਹਿਲੀ ਲਹਿਰ ਘਟਨਾ ਦੇ ਕੁਝ ਮਿੰਟਾਂ ਵਿੱਚ ਕੰਢੇ 'ਤੇ ਪਹੁੰਚ ਜਾਂਦੀ ਹੈ। ਸਥਾਨਕ ਆਬਾਦੀ ਲਈ ਇਹ ਮਹੱਤਵਪੂਰਨ ਹੈ ਕਿ ਉਹ ਆਉਣ ਵਾਲੇ ਸੁਨਾਮੀ ਦੇ ਸੰਕੇਤਾਂ ਨੂੰ ਪਛਾਣਨ ਅਤੇ ਅਧਿਕਾਰਤ ਚੇਤਾਵਨੀਆਂ ਦੀ ਉਡੀਕ ਕੀਤੇ ਬਿਨਾਂ ਤੁਰੰਤ ਢੁਕਵੀਂ ਕਾਰਵਾਈ ਕਰਨ ਦੇ ਯੋਗ ਹੋਣ। ਇਸਦੇ ਲਈ ਉਹਨਾਂ ਨੂੰ ਸੁਨਾਮੀ ਦੇ ਕੁਦਰਤੀ ਸੰਕੇਤਾਂ ਬਾਰੇ ਸਿੱਖਣ ਦੀ ਜ਼ਰੂਰਤ ਹੈ, ਜਿਵੇਂ ਕਿ ਮਜ਼ਬੂਤ ਜਾਂ ਲੰਮੇ ਸਮੇਂ ਤੱਕ ਚੱਲਣ ਵਾਲੇ ਭੂਚਾਲ, ਸੁਨਾਮੀ ਤੋਂ ਆਉਣ ਵਾਲੀਆਂ ਕੋਈ ਵੀ ਉੱਚੀਆਂ ਆਵਾਜ਼ਾਂ, ਜਿਵੇਂ ਕਿ ਰੇਲ ਜਾਂ ਹਵਾਈ ਜਹਾਜ਼, ਅਤੇ ਸਮੁੰਦਰ ਵਿੱਚ ਅਸਾਧਾਰਨ ਹਰਕਤਾਂ। ਤੁਸੀਂ ਸਮੁੰਦਰ ਦੇ ਪਾਰ ਪਾਣੀ ਦੀ ਇੱਕ ਹੜ੍ਹ ਜਾਂ ਕੰਧ ਨੂੰ ਤੇਜ਼ੀ ਨਾਲ ਵਧਦੇ ਦੇਖ ਸਕਦੇ ਹੋ, ਜਾਂ ਲਹਿਰ ਅਚਾਨਕ ਪਿੱਛੇ ਹਟ ਸਕਦੀ ਹੈ। ਸਮੁੰਦਰ ਦੇ ਤਲ, ਪਹਾੜੀਆਂ ਅਤੇ ਮੱਛੀਆਂ ਨੂੰ ਛੱਡ ਕੇ, ਬਹੁਤ ਛੋਟੀਆਂ ਲਹਿਰਾਂ ਦੇ ਪਿੱਛੇ ਹਟ ਜਾਂਦੀਆਂ ਹਨ। ਜੇਕਰ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਚੇਤਾਵਨੀ ਦਾ ਸਾਹਮਣਾ ਕਰਦੇ ਹੋ, ਤਾਂ ਇਹ ਸੰਕੇਤ ਹੋ ਸਕਦਾ ਹੈ ਕਿ ਸੁਨਾਮੀ ਨੇੜੇ ਆ ਰਹੀ ਹੈ। ਹੁਣ ਤੱਕ ਤੁਸੀਂ ਸੁਨਾਮੀ, ਉਹਨਾਂ ਦੇ ਕਾਰਨਾਂ ਅਤੇ ਭਵਿੱਖੀ ਸੁਨਾਮੀ ਘਟਨਾਵਾਂ ਦੀ ਭਵਿੱਖਬਾਣੀ ਕਰਨ ਲਈ ਲਗਾਏ ਗਏ ਚੇਤਾਵਨੀ ਪ੍ਰਣਾਲੀਆਂ ਬਾਰੇ ਸਿੱਖਿਆ ਹੈ। ਆਓ ਹੁਣ ਅਸੀਂ ਤੁਹਾਡੀ ਸਮਝ ਦੀ ਪਰਖ ਕਰੀਏ। ਸ਼ਬਦ ਵਾਕਾਂਸ਼ ਨੂੰ ਇਸਦੇ ਵਰਣਨ ਨਾਲ ਜੋੜੋ। ਸਹੀ ਵਰਣਨ ਨਾਲ ਮੇਲ ਕਰਨ ਲਈ ਸ਼ਬਦ ਜਾਂ ਵਾਕਾਂਸ਼ ਨੂੰ ਖਿੱਚੋ ਅਤੇ ਫਿਰ ਸਬਮਿਟ ਬਟਨ 'ਤੇ ਕਲਿੱਕ ਕਰੋ।
ਸੁਨਾਮੀ। ਪਾਣੀ ਦੀ ਇੱਕ ਵੱਡੀ ਮਾਤਰਾ ਦੇ ਵਿਸਥਾਪਨ ਕਾਰਨ ਇੱਕ ਜਲ ਸਰੀਰ ਵਿੱਚ ਲਹਿਰਾਂ ਦੀ ਲੜੀ। ਸੁਨਾਮੀ ਦੇ ਕਾਰਨ। ਸੁਨਾਮੀ ਟੈਕਟੋਨਿਕ ਪਲੇਟਾਂ ਦੀਆਂ ਸੀਮਾਵਾਂ 'ਤੇ ਭੂਚਾਲ ਕਾਰਨ ਹੁੰਦੀ ਹੈ। ਸੁਨਾਮੀ ਦਾ ਜ਼ਮੀਨ ਨਾਲ ਟਕਰਾਉਣਾ। ਸੁਨਾਮੀ ਦੀਆਂ ਲਹਿਰਾਂ ਕਿਨਾਰੇ ਤੋੜ ਸਕਦੀਆਂ ਹਨ ਅਤੇ ਹੜ੍ਹ ਲਿਆ ਸਕਦੀਆਂ ਹਨ। ਸੁਨਾਮੀ ਦੀਆਂ ਚੇਤਾਵਨੀਆਂ ਅਤੇ ਭਵਿੱਖਬਾਣੀਆਂ। ਆਟੋਮੇਟਿਡ ਸਿਸਟਮ ਸਮੇਂ 'ਤੇ ਸੁਨਾਮੀ ਦੀ ਚੇਤਾਵਨੀ ਪ੍ਰਦਾਨ ਕਰਦੇ ਹਨ।
ਸੁਨਾਮੀ ਤੋਂ ਪਹਿਲਾਂ, ਦੌਰਾਨ ਅਤੇ ਬਾਅਦ ਵਿੱਚ ਚੌਕਸ ਰਹਿਣਾ ਅਤੇ ਨਾਲ ਹੀ ਅਧਿਕਾਰਤ ਚੇਤਾਵਨੀਆਂ ਅਤੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨਾ ਜਾਨ ਬਚਾਉਣ ਅਤੇ ਆਫ਼ਤ ਦੇ ਪ੍ਰਭਾਵ ਨੂੰ ਘੱਟ ਕਰਨ ਲਈ ਜ਼ਰੂਰੀ ਹੈ। ਹੋਰ ਜਾਣਨ ਲਈ ਹਰੇਕ ਚਿੱਤਰ ਉੱਤੇ ਆਪਣੇ ਪੁਆਇੰਟਰ ਨੂੰ ਡਰੈਗ ਕਰੋ। ਆਪਣੇ ਘਰ ਦੇ ਹਰ ਕਿਸੇ ਨਾਲ ਇਸ ਬਾਰੇ ਗੱਲ ਕਰੋ ਕਿ ਜੇ ਸੁਨਾਮੀ ਆਉਂਦੀ ਹੈ ਤਾਂ ਕੀ ਕਰਨਾ ਹੈ। ਆਪਣੇ ਪਰਿਵਾਰ ਦੇ ਬਚਾਅ ਲਈ ਇੱਕ ਯੋਜਨਾ ਤਿਆਰ ਕਰੋ ਅਤੇ ਇਸਦਾ ਅਭਿਆਸ ਕਰੋ।
ਜਾਣਕਾਰੀ ਹੋਣ ਨਾਲ ਤੁਹਾਡੀ ਜਾਨ ਬਚ ਸਕਦੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਰਾਤ ਨੂੰ ਅਤੇ ਖਰਾਬ ਮੌਸਮ ਵਿੱਚ ਬਚਣ ਦਾ ਰਸਤਾ ਕਿਵੇਂ ਲੱਭਣਾ ਹੈ। ਤੁਹਾਨੂੰ ਪੰਦਰਾਂ ਮਿੰਟ ਦੇ ਅੰਦਰ-ਅੰਦਰ ਆਪਣੇ ਸੁਰੱਖਿਅਤ ਸਥਾਨ 'ਤੇ ਤੁਰਨ ਦੇ ਯੋਗ ਹੋਣਾ ਚਾਹੀਦਾ ਹੈ। ਆਪਣੀ ਯੋਜਨਾ ਦਾ ਅਭਿਆਸ ਕਰਕੇ ਢੁਕਵੇਂ ਜਵਾਬ ਨੂੰ ਤੇਜ਼ੀ ਨਾਲ ਅਤੇ ਬਿਹਤਰ ਢੰਗ ਨਾਲ ਲਾਗੂ ਕੀਤਾ ਜਾ ਸਕਦਾ ਹੈ। ਅਸਲ ਐਮਰਜੈਂਸੀ ਦੀ ਸਥਿਤੀ ਵਿੱਚ ਸੋਚਣ ਵਿੱਚ ਸਮਾਂ ਬਰਬਾਦ ਹੋਣ ਤੋਂ ਬਚਿਆ ਜਾ ਸਕਦਾ ਹੈ। ਸੁਨਾਮੀ ਦੇ ਪ੍ਰਭਾਵਾਂ ਤੋਂ ਆਪਣੇ ਆਪ ਨੂੰ, ਆਪਣੇ ਪਰਿਵਾਰ ਅਤੇ ਆਪਣੀ ਜਾਇਦਾਦ ਨੂੰ ਬਚਾਉਣ ਲਈ ਤੁਸੀਂ ਇਹ ਕਰ ਸਕਦੇ ਹੋ। ਤਿਆਰੀ ਸ਼ੁਰੂ ਕਰਨ ਲਈ ਤੁਹਾਨੂੰ ਇੱਕ ਐਮਰਜੈਂਸੀ ਕਿੱਟ ਤਿਆਰ ਕਰਨੀ ਚਾਹੀਦੀ ਹੈ ਅਤੇ ਪਰਿਵਾਰ ਲਈ ਇੱਕ ਸੰਚਾਰ ਯੋਜਨਾ ਬਣਾਉਣੀ ਚਾਹੀਦੀ ਹੈ। ਆਓ ਜਾਣਦੇ ਹਾਂ ਕਿ ਇਸ ਵਿੱਚ ਕੀ ਕੀ ਸ਼ਾਮਲ ਹੈ। ਇੱਕ ਐਮਰਜੈਂਸੀ ਰਿਸਪਾਂਸ ਕਿੱਟ ਵਿੱਚ ਇੱਕ ਬੈਟਰੀ ਦੁਆਰਾ ਸੰਚਾਲਿਤ ਫਲੈਸ਼ਲਾਈਟ, ਵਾਧੂ ਬੈਟਰੀਆਂ, ਇੱਕ ਬੈਟਰੀ ਦੁਆਰਾ ਸੰਚਾਲਿਤ ਰੇਡੀਓ, ਫਸਟ ਏਡ ਅਤੇ ਮੈਨੂਅਲ ਹੋਣਾ ਚਾਹੀਦਾ ਹੈ। ਐਮਰਜੈਂਸੀ ਭੋਜਨ ਵਿੱਚ ਸੁੱਕੇ ਭੋਜਨ ਪਦਾਰਥ ਜਾਂ ਸੁੱਕੇ ਸਨੈਕਸ ਅਤੇ ਪਾਣੀ ਸ਼ਾਮਲ ਹੁੰਦੇ ਹਨ। ਵਾਟਰਪ੍ਰੂਫ ਕੰਟੇਨਰ ਵਿੱਚ ਮੋਮਬੱਤੀਆਂ ਅਤੇ ਮਾਚਿਸ, ਚਾਕੂ, ਕਲੋਰੀਨ ਦੀਆਂ ਗੋਲੀਆਂ ਜਾਂ ਪਾਊਡਰ ਵਾਲਾ ਵਾਟਰ ਪਿਊਰੀਫਾਇਰ, ਜ਼ਰੂਰੀ ਦਵਾਈਆਂ, ਨਕਦੀ, ਜ਼ਰੂਰੀ ਦਸਤਾਵੇਜ਼, ਮੋਟੀ ਰੱਸੀ ਅਤੇ ਡੋਰੀ। ਮਜ਼ਬੂਤ ਜੁੱਤੀਆਂ ਹੋਣੀਆਂ ਚਾਹੀਦੀਆਂ ਹਨ।
ਸੁਨਾਮੀ ਤੋਂ ਪਹਿਲਾਂ ਸਮੁੰਦਰ ਤਲ ਤੋਂ ਆਪਣੀ ਗਲੀ ਦੀ ਉਚਾਈ ਜਾਣੋ। ਤੱਟ ਜਾਂ ਹੋਰ ਉੱਚ ਜੋਖਮ ਵਾਲੇ ਪਾਣੀ ਤੋਂ ਆਪਣੀ ਗਲੀ ਦੀ ਦੂਰੀ ਨੂੰ ਜਾਣੋ। ਐਗਜ਼ਿਟ ਆਰਡਰ ਇਹਨਾਂ ਨੰਬਰਾਂ 'ਤੇ ਆਧਾਰਿਤ ਹੋ ਸਕਦੇ ਹਨ।
ਜੇਕਰ ਤੁਸੀਂ ਸੈਲਾਨੀ ਹੋ ਤਾਂ ਸੁਨਾਮੀ ਦੌਰਾਨ ਸਥਾਨਕ ਨਿਕਾਸੀ ਪ੍ਰੋਟੋਕੋਲ ਨੂੰ ਜਾਣੋ। ਤੁਹਾਨੂੰ ਇੱਕ ਮਜ਼ਬੂਤ ਕੰਕਰੀਟ ਹੋਟਲ ਦੀ ਤੀਜੀ ਜਾਂ ਉੱਚੀ ਮੰਜ਼ਿਲ ਤੱਕ ਸੁਰੱਖਿਅਤ ਢੰਗ ਨਾਲ ਪਹੁੰਚਣ ਦੇ ਯੋਗ ਹੋਣਾ ਚਾਹੀਦਾ ਹੈ। ਜੇਕਰ ਭੂਚਾਲ ਆਉਂਦਾ ਹੈ ਤਾਂ ਤੁਸੀਂ ਤੱਟੀ ਖੇਤਰ ਵਿੱਚ ਹੋ ਤਾਂ ਸੁਨਾਮੀ ਚੇਤਾਵਨੀਆਂ ਬਾਰੇ ਸੂਚਿਤ ਰਹਿਣ ਲਈ ਆਪਣਾ ਰੇਡੀਓ ਅਤੇ ਟੀਵੀ ਚਾਲੂ ਕਰੋ ਜਾਂ ਆਪਣੇ ਮੋਬਾਈਲ ਫੋਨ ਦੀ ਵਰਤੋਂ ਕਰੋ। ਆਪਣੇ ਭਾਈਚਾਰੇ ਦੀਆਂ ਚੇਤਾਵਨੀ ਪ੍ਰਣਾਲੀਆਂ ਅਤੇ ਆਫਤ ਯੋਜਨਾਵਾਂ ਨੂੰ ਜਾਣੋ। ਇਸ ਵਿੱਚ ਬਾਹਰ ਨਿਕਲਣ ਦੇ ਰਸਤੇ ਵੀ ਸ਼ਾਮਲ ਹਨ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਬੱਚੇ ਦੀ ਸਕੂਲ ਖਾਲੀ ਕਰਨ ਦੀ ਯੋਜਨਾ ਤੁਹਾਡੇ ਬੱਚੇ ਨੂੰ ਸਕੂਲ ਜਾਂ ਕਿਤੇ ਹੋਰ ਵੀ ਚੁੱਕਣ ਨੂੰ ਕਵਰ ਨਹੀਂ ਕਰਦੀ ਹੈ। ਧਿਆਨ ਰੱਖੋ ਕਿ ਸੁਨਾਮੀ ਜਾਂ ਸੁਨਾਮੀ ਚੇਤਾਵਨੀ ਦੇ ਦੌਰਾਨ ਟੈਲੀਫੋਨ ਲਾਈਨਾਂ ਬਹੁਤ ਵਿਅਸਤ ਹੋ ਸਕਦੀਆਂ ਹਨ ਅਤੇ ਸਕੂਲ ਜਾਣ ਅਤੇ ਆਉਣ ਵਾਲੇ ਰਸਤੇ ਵਿੱਚ ਮਹੱਤਵਪੂਰਨ ਟ੍ਰੈਫਿਕ ਜਾਮ ਹੋ ਸਕਦੇ ਹਨ। ਆਪਣੇ ਪਾਲਤੂ ਜਾਨਵਰ ਦੇ ਨਾਲ ਤੁਰੰਤ ਨਿਕਾਸੀ ਨਿਰਦੇਸ਼ਾਂ ਦੀ ਪਾਲਣਾ ਕਰੋ। ਦੂਰ ਦੁਰਾਡੇ ਤੋਂ ਉੱਚੀ ਜ਼ਮੀਨ 'ਤੇ ਤੁਰੰਤ ਚਲੇ ਜਾਓ।
ਸਮੁੰਦਰੀ ਤਲ ਤੋਂ ਸੌ ਫੁੱਟ ਜਾਂ ਤੀਹ ਮੀਟਰ ਜਾਂ ਤੱਟ ਤੋਂ ਲਗਭਗ ਦੋ ਮੀਲ ਜਾਂ ਤਿੰਨ ਕਿਲੋਮੀਟਰ ਦੀ ਦੂਰੀ 'ਤੇ ਚਲੇ ਜਾਓ।
ਜੇ ਤੁਸੀਂ ਉਸ ਉੱਚੇ ਜਾਂ ਦੂਰ ਜਾਣ ਦੇ ਯੋਗ ਨਹੀਂ, ਤਾਂ ਤੁਹਾਨੂੰ ਜਿੰਨਾ ਹੋ ਸਕੇ ਉੱਚਾ ਜਾਂ ਦੂਰ ਜਾਣਾ ਚਾਹੀਦਾ ਹੈ। ਹੇਠਾਂ ਜਾਂ ਚੜ੍ਹਾਈ ਵੱਲ ਚੁੱਕਿਆ ਗਿਆ ਹਰ ਕਦਮ ਫਰਕ ਲਿਆ ਸਕਦਾ ਹੈ। ਬੀਚ ਤੋਂ ਦੂਰ ਰਹੋ। Tsunami ਆਉਂਦੀ ਦੇਖਣ ਲਈ ਕਦੇ ਵੀ ਬੀਚ 'ਤੇ ਨਾ ਜਾਓ। ਜੇ ਤੁਸੀਂ ਲਹਿਰ ਨੂੰ ਦੇਖ ਸਕਦੇ ਹੋ, ਤਾਂ ਤੁਹਾਡੇ ਕੋਲ ਇਸ ਤੋਂ ਬਚਣ ਲਈ ਬਹੁਤ ਘੱਟ ਸਮਾਂ ਹੈ। ਸਾਵਧਾਨ! ਜੇਕਰ ਪਾਣੀ ਬੀਚ ਤੋਂ ਪਿੱਛੇ ਹਟਦਾ ਦੇਖਿਆ ਜਾਂਦਾ ਹੈ, ਤਾਂ ਇਹ ਕੁਦਰਤ ਵੱਲੋਂ ਚੇਤਾਵਨੀ ਹੈ ਕਿ Tsunami ਆ ਰਹੀ ਹੈ ਅਤੇ ਧਿਆਨ ਦੇਣਾ ਚਾਹੀਦਾ ਹੈ। ਤੁਹਾਨੂੰ ਤੁਰੰਤ ਪਿੱਛੇ ਹਟਣਾ ਚਾਹੀਦਾ ਹੈ। ਆਪਣੇ ਆਪ ਨੂੰ ਬਚਾਓ, ਆਪਣੀ ਜਾਇਦਾਦ ਨਹੀਂ। ਆਪਣੇ ਗੁਆਂਢੀਆਂ ਦੀ ਮਦਦ ਕਰਨਾ ਨਾ ਭੁੱਲੋ ਜਿਨ੍ਹਾਂ ਨੂੰ ਵਿਸ਼ੇਸ਼ ਮਦਦ ਦੀ ਲੋੜ ਹੈ, ਜਿਵੇਂ ਕਿ ਬੱਚੇ, ਬਜ਼ੁਰਗ ਲੋਕ ਅਤੇ ਵਿਸ਼ੇਸ਼ ਲੋੜਾਂ ਵਾਲੇ ਲੋਕ। ਸਥਾਨਕ ਅਧਿਕਾਰੀਆਂ ਵੱਲੋਂ ਸਥਿਤੀ ਕਾਬੂ ਹੋਣ 'ਤੇ ਭਰੋਸੇ ਤੋਂ ਬਾਅਦ ਹੀ ਘਰ ਪਰਤੋ। Tsunami ਲਹਿਰਾਂ ਦੀ ਇੱਕ ਲੜੀ ਹੈ ਜੋ ਕਈ ਘੰਟਿਆਂ ਵਿੱਚ ਹੋ ਸਕਦੀ ਹੈ। ਕਦੇ ਇਹ ਨਾ ਸੋਚੋ ਕਿ ਇੱਕ ਲਹਿਰ ਆਉਣ ਤੋਂ ਬਾਅਦ ਖ਼ਤਰਾ ਦੂਰ ਹੋ ਗਿਆ ਹੈ। ਇਹ ਸੰਭਵ ਹੈ ਕਿ ਦੂਜੀ ਲਹਿਰ ਪਹਿਲਾਂ ਨਾਲੋਂ ਜ਼ਿਆਦਾ ਘਾਤਕ ਹੋ ਸਕਦੀ ਹੈ। ਆਫ਼ਤ ਵਾਲੇ ਖੇਤਰਾਂ ਵਿੱਚ ਜਾਣ ਤੋਂ ਬਚੋ। ਤੁਹਾਡੀ ਮੌਜੂਦਗੀ ਐਮਰਜੈਂਸੀ ਪ੍ਰਤੀਕਿਰਿਆ ਦੇ ਯਤਨਾਂ ਵਿੱਚ ਦਖਲ ਦੇ ਸਕਦੀ ਹੈ ਅਤੇ ਤੁਹਾਡੇ ਹੜ੍ਹ ਤੋਂ ਬਾਅਦ ਦੇ ਪ੍ਰਭਾਵਾਂ ਨੂੰ ਵਿਗਾੜ ਸਕਦੀ ਹੈ। ਪਾਣੀ ਵਿੱਚ ਮਲਬੇ ਤੋਂ ਦੂਰ ਰਹੋ। ਇਹ ਲੋਕਾਂ ਜਾਂ ਪਾਲਤੂ ਜਾਨਵਰਾਂ ਨੂੰ ਖ਼ਤਰੇ ਵਿੱਚ ਪਾ ਸਕਦਾ ਹੈ। ਜ਼ਖਮੀ ਜਾਂ ਫਸੇ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਜਾਂਚ ਕਰੋ ਕਿ ਤੁਸੀਂ ਜ਼ਖਮੀ ਤਾਂ ਨਹੀਂ ਹੋ ਅਤੇ ਲੋੜ ਪੈਣ 'ਤੇ ਮੁੱਢਲੀ ਸਹਾਇਤਾ ਪ੍ਰਦਾਨ ਕਰੋ। ਜੇਕਰ ਕਿਸੇ ਨੂੰ ਬਚਾਉਣ ਦੀ ਲੋੜ ਹੈ, ਤਾਂ ਮਦਦ ਲਈ ਸਹੀ ਉਪਕਰਨ ਦੀ ਵਰਤੋਂ ਕਰਕੇ ਪੇਸ਼ੇਵਰ ਮਦਦ ਲਓ। ਦੂਜਿਆਂ ਨੂੰ ਬਚਾਉਂਦੇ ਹੋਏ ਬਹੁਤ ਸਾਰੇ ਲੋਕ ਜ਼ਖਮੀ ਹੋ ਜਾਂਦੇ ਹਨ ਜਾਂ ਮਰ ਵੀ ਜਾਂਦੇ ਹਨ। ਵਿਸ਼ੇਸ਼ ਲੋੜਾਂ ਵਾਲੇ ਲੋਕਾਂ ਦੀ ਮਦਦ ਕਰੋ। ਇਸ ਵਿੱਚ ਬੱਚੇ, ਬਜ਼ੁਰਗ, ਘਰ ਤੋਂ ਬਿਨਾਂ ਲੋਕ, ਵਿਸ਼ੇਸ਼ ਲੋੜਾਂ ਵਾਲੇ ਲੋਕ ਅਤੇ ਵੱਡੇ ਪਰਿਵਾਰ ਸ਼ਾਮਲ ਹਨ ਜਿਨ੍ਹਾਂ ਨੂੰ ਐਮਰਜੈਂਸੀ ਵਿੱਚ ਵਾਧੂ ਮਦਦ ਦੀ ਲੋੜ ਹੋ ਸਕਦੀ ਹੈ। ਰੇਡੀਓ ਨੂੰ ਸੁਣਨਾ ਜਾਰੀ ਰੱਖੋ ਅਤੇ ਤਾਜ਼ਾ ਅਪਡੇਟਾਂ ਲਈ ਕੋਸਟ ਗਾਰਡ ਸਟੇਸ਼ਨ ਜਾਂ ਸਥਾਨਕ ਰੇਡੀਓ ਜਾਂ ਟੈਲੀਵਿਜ਼ਨ ਸਟੇਸ਼ਨ 'ਤੇ ਟਿਊਨ ਇਨ ਕਰੋ। ਕਿਸੇ ਵੀ ਇਮਾਰਤ ਤੋਂ ਦੂਰ ਰਹੋ ਜਿਸ ਦੇ ਆਸ-ਪਾਸ ਪਾਣੀ ਹੋਵੇ। Tsunami ਦੇ ਪਾਣੀ ਕਾਰਨ ਫਰਸ਼ਾਂ ਟੁੱਟ ਸਕਦੀਆਂ ਹਨ ਜਾਂ ਕੰਧਾਂ ਢਹਿ ਸਕਦੀਆਂ ਹਨ। ਇਹ ਯਕੀਨੀ ਬਣਾਉਣ ਲਈ ਕਿ ਇਮਾਰਤ ਢਹਿਣ ਦੇ ਖ਼ਤਰੇ ਵਿੱਚ ਨਹੀਂ ਹੈ, ਕੰਧਾਂ, ਫਰਸ਼ਾਂ, ਦਰਵਾਜ਼ਿਆਂ, ਪੌੜੀਆਂ ਅਤੇ ਖਿੜਕੀਆਂ ਦੀ ਜਾਂਚ ਕਰੋ। ਦਰਾਰਾਂ ਜਾਂ ਹੋਰ ਨੁਕਸਾਨ ਲਈ ਨੀਹਾਂ ਦੀ ਜਾਂਚ ਕਰੋ। ਸੱਟ ਤੋਂ ਬਚਣ ਲਈ ਸੁਰੱਖਿਆ ਵਾਲੇ ਕੱਪੜੇ ਪਾਓ ਅਤੇ ਸਫਾਈ ਕਰਨ ਵੇਲੇ ਸਾਵਧਾਨ ਰਹੋ। ਪੂਰੀ ਪੈਂਟ ਅਤੇ ਲੰਬੀ ਬਾਹਾਂ ਵਾਲੀ ਕਮੀਜ਼ ਅਤੇ ਜੁੱਤੇ ਪਾਓ।
Tsunami ਤੋਂ ਬਾਅਦ ਸਭ ਤੋਂ ਆਮ ਸੱਟਾਂ ਵਿੱਚੋਂ ਇੱਕ ਪੈਰਾਂ ਦੀਆਂ ਸੱਟਾਂ ਜਾਂ ਰਗੜਾਂ ਹਨ। ਇਹ ਸੰਭਵ ਹੈ ਕਿ Tsunami ਨਾਲ ਸੜਕਾਂ, ਪੁਲਾਂ ਜਾਂ ਹੋਰ ਸਥਾਨਾਂ ਨੂੰ ਨੁਕਸਾਨ ਪਹੁੰਚਿਆ ਹੋਵੇ, ਇਸ ਲਈ ਇਹਨਾਂ ਥਾਵਾਂ 'ਤੇ ਜਾਣ ਤੋਂ ਬਚੋ। ਸਿਰਫ਼ ਐਮਰਜੈਂਸੀ ਕਾਲਾਂ ਕਰਨ ਲਈ ਟੈਲੀਫੋਨ ਦੀ ਵਰਤੋਂ ਕਰੋ। ਐਮਰਜੈਂਸੀ ਸਥਿਤੀਆਂ ਵਿੱਚ ਟੈਲੀਫੋਨ ਲਾਈਨਾਂ ਵਿਅਸਤ ਹੋ ਸਕਦੀਆਂ ਹਨ। ਐਮਰਜੈਂਸੀ ਕਾਲਾਂ ਕਰਨ ਲਈ ਉਹਨਾਂ ਨੂੰ ਖਾਲੀ ਰੱਖਣਾ ਜ਼ਰੂਰੀ ਹੈ। ਅੱਗ ਦੇ ਖ਼ਤਰਿਆਂ ਤੋਂ ਸਾਵਧਾਨ ਰਹੋ। ਨੁਕਸਾਨ ਵਿੱਚ ਫਟੀਆਂ ਗੈਸ ਲਾਈਨਾਂ ਜਾਂ ਉਹਨਾਂ ਤੋਂ ਗੈਸ ਲੀਕ ਹੋਣ ਦਾ ਖ਼ਤਰਾ, Tsunami ਹੜ੍ਹਾਂ ਤੋਂ ਪ੍ਰਭਾਵਿਤ ਖੇਤਰਾਂ ਵਿੱਚ ਡਿੱਗੀਆਂ ਬਿਜਲੀ ਦੀਆਂ ਲਾਈਨਾਂ ਜਾਂ ਡੁੱਬੀਆਂ ਭੱਠੀਆਂ ਜਾਂ ਬਿਜਲੀ ਉਪਕਰਨ ਸ਼ਾਮਲ ਹੋ ਸਕਦੇ ਹਨ। ਹੜ੍ਹਾਂ ਤੋਂ ਬਾਅਦ ਅੱਗ ਸਭ ਤੋਂ ਆਮ ਹਾਦਸਿਆਂ ਵਿੱਚੋਂ ਇੱਕ ਹੈ। ਗੈਸ ਲੀਕੇਜ ਦੀ ਜਾਂਚ ਕਰੋ। ਜੇਕਰ ਤੁਹਾਨੂੰ ਗੈਸ ਦੀ ਸਮੈਲ ਆਉਂਦੀ ਹੈ ਤਾਂ ਤੁਹਾਨੂੰ ਸੀਟੀ ਜਾਂ ਹਿੱਕ ਦੀ ਆਵਾਜ਼ ਸੁਣਾਈ ਦਿੰਦੀ ਹੈ, ਤਾਂ ਇੱਕ ਖਿੜਕੀ ਖੋਲ੍ਹੋ ਅਤੇ ਸਾਰਿਆਂ ਨੂੰ ਤੁਰੰਤ ਘਰ ਤੋਂ ਬਾਹਰ ਕੱਢੋ। ਜੇ ਤੁਸੀਂ ਕਰ ਸਕਦੇ ਹੋ ਤਾਂ ਬਾਹਰਲੇ ਮੁੱਖ ਵਾਲਵ ਦੀ ਵਰਤੋਂ ਕਰਕੇ ਗੈਸ ਦੀ ਸਪਲਾਈ ਨੂੰ ਬੰਦ ਕਰੋ ਅਤੇ ਆਪਣੇ ਗੁਆਂਢੀ ਦੇ ਘਰ ਤੋਂ ਗੈਸ ਕੰਪਨੀ ਨੂੰ ਕਾਲ ਕਰੋ। ਤਾਂ ਇਸ ਨੂੰ ਸਿਰਫ਼ ਇੱਕ ਪੇਸ਼ੇਵਰ ਦੁਆਰਾ ਹੀ ਮੁੜ ਚਾਲੂ ਕਰਨਾ ਚਾਹੀਦਾ ਹੈ। ਕਿਸੇ ਇਮਾਰਤ ਦੀ ਜਾਂਚ ਕਰਦੇ ਸਮੇਂ ਬੈਟਰੀ ਨਾਲ ਚੱਲਣ ਵਾਲੀ ਲਾਲਟੇਨ ਜਾਂ ਫਲੈਸ਼ਲਾਈਟ ਦੀ ਵਰਤੋਂ ਕਰੋ। ਬੈਟਰੀ ਨਾਲ ਚੱਲਣ ਵਾਲੀਆਂ ਲਾਈਟਾਂ ਸਭ ਤੋਂ ਸੁਰੱਖਿਅਤ ਅਤੇ ਵਰਤੋਂ ਵਿੱਚ ਆਸਾਨ ਹਨ। ਇਸ ਨਾਲ ਵਿਅਕਤੀ, ਰਿਹਾਇਸ਼ੀ ਜਾਂ ਇਮਾਰਤ ਨੂੰ ਅੱਗ ਲੱਗਣ ਦਾ ਖ਼ਤਰਾ ਨਹੀਂ ਹੈ। ਮੋਮਬੱਤੀਆਂ ਦੀ ਵਰਤੋਂ ਨਾ ਕਰੋ। ਬਿਜਲੀ ਸਿਸਟਮ ਦੀ ਅਸਫਲਤਾ ਦੀ ਜਾਂਚ ਕਰੋ। ਜੇਕਰ ਤੁਸੀਂ ਟੁੱਟੀਆਂ ਜਾਂ ਨੰਗੀਆਂ ਬਿਜਲੀ ਦੀਆਂ ਤਾਰਾਂ ਜਾਂ ਚੰਗਿਆੜੇ ਦੇਖਦੇ ਹੋ ਜਾਂ ਬਲਦੇ ਹੋਏ ਫਿਊਜ਼ ਦੀ ਗੰਧ ਆਉਂਦੀ ਹੈ, ਤਾਂ ਮੁੱਖ ਫਿਊਜ਼ ਬਾਕਸ ਜਾਂ ਸਰਕਟ ਬ੍ਰੇਕਰ 'ਤੇ ਬਿਜਲੀ ਬੰਦ ਕਰ ਦਿਓ। ਜੇਕਰ ਤੁਹਾਨੂੰ ਫਿਊਜ਼ ਬਾਕਸ ਜਾਂ ਸਰਕਟ ਬ੍ਰੇਕਰ ਤੱਕ ਪਹੁੰਚਣ ਲਈ ਪਾਣੀ ਵਿੱਚੋਂ ਲੰਘਣਾ ਪੈਂਦਾ ਹੈ, ਤਾਂ ਸਲਾਹ ਲਈ ਇਲੈਕਟ੍ਰੀਸ਼ੀਅਨਾਂ ਨੂੰ ਕਾਲ ਕਰੋ। ਦੁਬਾਰਾ ਵਰਤੇ ਜਾਣ ਤੋਂ ਪਹਿਲਾਂ ਬਿਜਲੀ ਉਪਕਰਨਾਂ ਦਾ ਮੁਆਇਨਾ ਕੀਤਾ ਜਾਣਾ ਚਾਹੀਦਾ ਹੈ ਅਤੇ ਸੁਕਾਉਣਾ ਚਾਹੀਦਾ ਹੈ। ਸੀਵਰ ਅਤੇ ਪਾਣੀ ਦੀਆਂ ਪਾਈਪਾਂ ਦੇ ਨੁਕਸਾਨ ਦੀ ਜਾਂਚ ਕਰੋ। ਜੇਕਰ ਤੁਹਾਨੂੰ ਪਤਾ ਲੱਗਦਾ ਹੈ ਕਿ ਸੀਵਰ ਲਾਈਨ ਟੁੱਟ ਗਈ ਹੈ, ਤਾਂ ਟਾਇਲਟ ਦੀ ਵਰਤੋਂ ਕਰਨ ਤੋਂ ਬਚੋ ਅਤੇ ਮਦਦ ਲਈ ਪਲੰਬਰ ਨੂੰ ਕਾਲ ਕਰੋ। ਜੇਕਰ ਪਾਣੀ ਦੀਆਂ ਪਾਈਪਾਂ ਟੁੱਟ ਗਈਆਂ ਹਨ, ਤਾਂ ਪਾਣੀ ਦੀ ਕੰਪਨੀ ਨਾਲ ਸੰਪਰਕ ਕਰੋ ਅਤੇ ਟੂਟੀ ਤੋਂ ਪਾਣੀ ਨਾ ਕੱਢੋ। ਤੁਸੀਂ ਇੱਕ ਚੰਗੀ ਤਰ੍ਹਾਂ ਕੰਮ ਕਰਨ ਵਾਲੇ ਵਾਟਰ ਹੀਟਰ ਦੀ ਵਰਤੋਂ ਕਰਕੇ ਜਾਂ Tsunami ਦੇ ਆਉਣ ਤੋਂ ਪਹਿਲਾਂ ਬਰਫ਼ ਪਿਘਲਾ ਕੇ ਸਾਫ਼ ਪਾਣੀ ਪ੍ਰਾਪਤ ਕਰ ਸਕਦੇ ਹੋ। ਇਹਨਾਂ ਸਰੋਤਾਂ ਤੋਂ ਪਾਣੀ ਕੱਢਣ ਤੋਂ ਪਹਿਲਾਂ ਪਾਣੀ ਦੇ ਮੁੱਖ ਵਾਲਵ ਨੂੰ ਬੰਦ ਕਰ ਦਿਓ। ਟੂਟੀ ਦੇ ਪਾਣੀ ਦੀ ਵਰਤੋਂ ਉਦੋਂ ਹੀ ਕਰੋ ਜਦੋਂ ਸਥਾਨਕ ਸਿਹਤ ਅਧਿਕਾਰੀਆਂ ਦੁਆਰਾ ਮਨਜ਼ੂਰੀ ਦਿੱਤੀ ਗਈ ਹੋਵੇ। ਜੰਗਲੀ ਜਾਨਵਰਾਂ, ਖਾਸ ਕਰਕੇ ਜ਼ਹਿਰੀਲੇ ਸੱਪਾਂ ਤੋਂ ਸਾਵਧਾਨ ਰਹੋ, ਜੋ ਪਾਣੀ ਨਾਲ ਇਮਾਰਤ ਵਿੱਚ ਦਾਖਲ ਹੋ ਸਕਦੇ ਹਨ।
ਮਲਬੇ ਨੂੰ ਫਰੋਲਣ ਲਈ ਸੋਟੀ ਦੀ ਵਰਤੋਂ ਕਰੋ।
Tsunami ਦੇ ਹੜ੍ਹ ਦਾ ਪਾਣੀ ਸੱਪਾਂ ਅਤੇ ਜਾਨਵਰਾਂ ਨੂੰ ਆਪਣੀਆਂ ਖੁੱਡਾਂ ਵਿੱਚੋਂ ਬਾਹਰ ਕੱਢਦਾ ਹੈ।
ਇਮਾਰਤ ਅਤੇ ਇਸਦੀ ਸਮੱਗਰੀ ਦੋਵਾਂ ਨੂੰ ਹੋਏ ਨੁਕਸਾਨ ਦੀਆਂ ਫੋਟੋਆਂ ਲਓ ਤਾਂ ਜੋ ਤੁਸੀਂ ਨੁਕਸਾਨ ਦੇ ਮੁਆਵਜ਼ੇ ਲਈ ਦਾਅਵਾ ਕਰ ਸਕੋ। ਇਮਾਰਤ ਵਿੱਚੋਂ ਪਾਣੀ ਕੱਢਣ ਲਈ ਖਿੜਕੀਆਂ ਅਤੇ ਦਰਵਾਜ਼ੇ ਖੋਲ੍ਹ ਕੇ ਮਦਦ ਲਈ ਕਾਲ ਕਰੋ। ਇਸ ਦੇ ਠੋਸ ਹੋਣ ਤੋਂ ਪਹਿਲਾਂ ਇੱਕ ਬੇਲਚੇ ਨਾਲ ਚਿੱਕੜ ਨੂੰ ਸਾਫ਼ ਕਰੋ। ਖਾਣ-ਪੀਣ ਦੀਆਂ ਚੀਜ਼ਾਂ ਦੀ ਜਾਂਚ ਕਰੋ। ਹੜ੍ਹਾਂ ਦੇ ਪਾਣੀ ਦੇ ਸੰਪਰਕ ਵਿੱਚ ਆਉਣ ਵਾਲਾ ਕੋਈ ਵੀ ਭੋਜਨ ਦੂਸ਼ਿਤ ਹੋ ਸਕਦਾ ਹੈ ਅਤੇ ਇਸ ਨੂੰ ਹਟਾ ਦੇਣਾ ਚਾਹੀਦਾ ਹੈ। ਝਟਕਿਆਂ ਨੂੰ ਮਹਿਸੂਸ ਕਰਨ ਲਈ ਉਡੀਕ ਕਰੋ। ਜੇ ਭੂਚਾਲ ਦੀ ਤੀਬਰਤਾ ਰਿਐਕਟਰ ਪੈਮਾਨੇ 'ਤੇ ਅੱਠ ਤੋਂ ਨੌਂ ਜਾਂ ਵੱਧ ਹੈ ਅਤੇ ਭੂਚਾਲ ਦਾ ਕੇਂਦਰ ਨੇੜੇ ਸਥਿਤ ਹੈ, ਤਾਂ ਝਟਕੇ ਸੱਤ ਤੀਬਰਤਾ ਤੋਂ ਵੱਧ ਸਕਦੇ ਹਨ ਅਤੇ ਸੁਨਾਮੀ ਦੀ ਦੂਜੀ ਲਹਿਰ ਪੈਦਾ ਕਰਨ ਦੇ ਸਮਰੱਥ ਹਨ। ਆਪਣੇ ਸਾਰੇ ਪਾਲਤੂ ਜਾਨਵਰਾਂ ਨੂੰ ਆਪਣੇ ਸਿੱਧੇ ਕੰਟਰੋਲ ਵਿੱਚ ਰੱਖੋ। ਹੋ ਸਕਦਾ ਹੈ ਕਿ ਤੁਹਾਡੇ ਪਾਲਤੂ ਜਾਨਵਰ ਤੁਹਾਡੇ ਘਰ ਜਾਂ ਟੁੱਟੀ ਹੋਈ ਖਿੜਕੀ ਵਿੱਚੋਂ ਬਾਹਰ ਨਿਕਲ ਗਏ ਹੋਣ। ਪਾਲਤੂ ਜਾਨਵਰ ਉਲਝਣ ਵਿੱਚ ਪੈ ਸਕਦੇ ਹਨ। ਇਸ ਦਾ ਕਾਰਨ ਹੈ ਆਮ ਤੌਰ 'ਤੇ ਹੜ੍ਹ ਦੇ ਕਾਰਨ ਉਹਨਾਂ ਦੇ ਸੁੰਘੇ ਹੋਏ ਨਿਸ਼ਾਨਾਂ ਦੀ ਗੰਧ ਉੱਪਰ ਅਸਰ ਪੈ ਸਕਦਾ ਹੈ। ਦੁਰਘਟਨਾ ਤੋਂ ਬਾਅਦ ਇੱਕ ਪਾਲਤੂ ਜਾਨਵਰ ਦਾ ਵਿਵਹਾਰ ਅਚਾਨਕ ਬਦਲ ਸਕਦਾ ਹੈ, ਹਮਲਾਵਰ ਜਾਂ ਰੱਖਿਆਤਮਕ ਬਣ ਸਕਦਾ ਹੈ। ਇਸ ਲਈ ਉਹਨਾਂ ਦੀ ਤੰਦਰੁਸਤੀ ਦਾ ਵਿਸ਼ੇਸ਼ ਧਿਆਨ ਰੱਖੋ ਅਤੇ ਜੰਗਲੀ ਜਾਨਵਰਾਂ ਦੇ ਨਿਵਾਸ ਸਥਾਨ ਨੂੰ ਬਦਲਣ ਸਮੇਤ ਆਫ਼ਤਾਂ ਤੋਂ ਬਚਾਉਣ ਲਈ ਢੁਕਵੇਂ ਉਪਾਅ ਕੀਤੇ ਜਾਣ। ਨਾਲ ਹੀ ਇਹ ਯਕੀਨੀ ਬਣਾਓ ਕਿ ਇਹ ਦੂਜੇ ਲੋਕਾਂ ਅਤੇ ਹੋਰ ਜਾਨਵਰਾਂ ਦੀ ਸੁਰੱਖਿਆ ਨੂੰ ਪ੍ਰਭਾਵਿਤ ਨਹੀਂ ਕਰਦਾ ਹੈ। ਅੱਗੇ ਅਸੀਂ ਸੁਨਾਮੀ ਪ੍ਰਭਾਵਿਤ ਖੇਤਰਾਂ ਵਿੱਚ ਵਲੰਟੀਅਰਾਂ ਦੀ ਭੂਮਿਕਾ ਬਾਰੇ ਜਾਣਾਂਗੇ। ਅਸੀਂ ਸੁਨਾਮੀ ਲਈ ਇੱਕ ਆਫਤ ਪ੍ਰਤੀਕਿਰਿਆ ਕੋਆਰਡੀਨੇਟਰ ਰਮੇਸ਼ ਅਤੇ ਉਸਦੀ ਟੀਮ ਵਿੱਚ ਸ਼ਾਮਲ ਹੋਣ ਵਾਲੇ ਇੱਕ ਨਵੇਂ ਵਲੰਟੀਅਰ ਸੁਰਿੰਦਰ ਵਿਚਕਾਰ ਚਰਚਾ ਦਾ ਪਾਲਣ ਕਰਦੇ ਹਾਂ। ਹੈਲੋ ਸੁਰਿੰਦਰ, ਤੁਹਾਨੂੰ ਇਹਨਾਂ ਨਾਜ਼ੁਕ ਸਮਿਆਂ ਵਿੱਚ ਮਦਦ ਕਰਨ ਲਈ ਸਵੈ-ਇੱਛੁਕ ਹੁੰਦੇ ਦੇਖ ਕੇ ਬਹੁਤ ਵਧੀਆ ਲੱਗਾ। ਮੈਨੂੰ ਇਸ ਟੀਮ ਦੇ ਮੈਂਬਰ ਹੋਣ 'ਤੇ ਮਾਣ ਹੈ ਅਤੇ ਮੈਨੂੰ ਕਿਸੇ ਵੀ ਤਰੀਕੇ ਨਾਲ ਮਦਦ ਕਰਨ ਦੀ ਉਮੀਦ ਹੈ। ਤੁਸੀਂ ਮੈਨੂੰ ਕਿਹੜੇ ਕੰਮ ਜਾਂ ਜ਼ਿੰਮੇਵਾਰੀਆਂ ਸੌਂਪਣਾ ਚਾਹੋਗੇ? ਮੈਂ ਤੁਹਾਨੂੰ ਇਸ ਬਾਰੇ ਸਮਝਾਉਂਦਾ ਹਾਂ। ਵਲੰਟੀਅਰ ਕਈ ਤਰੀਕਿਆਂ ਨਾਲ ਮਦਦ ਕਰ ਸਕਦੇ ਹਨ। ਕਿਸੇ ਵੀ ਏਜੰਸੀ ਲਈ ਵਲੰਟੀਅਰ ਭਾਈਚਾਰੇ ਦੇ ਕੇਂਦਰ ਬਿੰਦੂ ਵਜੋਂ ਸੇਵਾ ਕਰ ਸਕਦੇ ਹਨ। ਵਲੰਟੀਅਰ ਸਰਕਾਰੀ ਸਲਾਹ ਅਤੇ ਚੇਤਾਵਨੀਆਂ ਦੇਣ ਲਈ ਸੰਦੇਸ਼ ਵਾਹਕਾਂ ਦੀ ਭੂਮਿਕਾ ਨਿਭਾ ਸਕਦੇ ਹਨ। ਵਲੰਟੀਅਰ ਪ੍ਰਭਾਵਿਤ ਖੇਤਰ ਵਿੱਚੋਂ ਲੋਕਾਂ ਨੂੰ ਕੱਢਣ ਵਿੱਚ ਮਦਦ ਕਰ ਸਕਦੇ ਹਨ। ਵਲੰਟੀਅਰ ਰਾਹਤ ਕੈਂਪਾਂ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕਰ ਸਕਦੇ ਹਨ।
ਵਲੰਟੀਅਰ ਜਨਤਕ ਉਪਯੋਗੀ ਸੇਵਾਵਾਂ ਨੂੰ ਮੁੜ ਸ਼ੁਰੂ ਕਰਨ ਵਿੱਚ ਸਰਕਾਰ ਦੀ ਮਦਦ ਕਰ ਸਕਦੇ ਹਨ। ਸਰਕਾਰ ਸਾਰੀਆਂ ਸਾਂਝੀਆਂ ਸੇਵਾਵਾਂ ਪ੍ਰਦਾਨ ਕਰਨ ਲਈ ਵਲੰਟੀਅਰਾਂ ਦੀ ਮਦਦ ਲੈ ਸਕਦੀ ਹੈ। ਭਾਈਚਾਰਕ ਵਿਕਾਸ ਲਈ ਤੁਸੀਂ ਇਹਨਾਂ ਵਰਗੇ ਪ੍ਰੋਜੈਕਟਾਂ ਦਾ ਹਿੱਸਾ ਬਣ ਸਕਦੇ ਹੋ: ਵਾਟਰ ਟ੍ਰੀਟਮੈਂਟ ਸਹੂਲਤ ਸਥਾਪਤ ਕਰਨਾ, ਸੁਨਾਮੀ ਆਸਰਾ ਤਿਆਰ ਕਰਨਾ ਅਤੇ ਸੜਕਾਂ ਦੀ ਸਫਾਈ ਅਤੇ ਰੁੱਖ ਲਗਾਉਣੇ। ਸਮਾਜ ਭਲਾਈ ਲਈ ਤੁਹਾਨੂੰ ਔਰਤਾਂ ਅਤੇ ਸਹਿਕਾਰੀ ਸੰਸਥਾਵਾਂ ਦੀ ਮਦਦ ਕਰਨੀ ਪੈ ਸਕਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਕੱਪੜੇ ਅਤੇ ਭੋਜਨ ਦਾਨ ਕਰਨਾ ਪੈ ਸਕਦਾ ਹੈ, ਜ਼ਰੂਰੀ ਦਵਾਈਆਂ ਪਹੁੰਚਾਉਣੀਆਂ ਅਤੇ ਜਾਨਵਰਾਂ ਨੂੰ ਬਚਾਉਣਾ ਪੈ ਸਕਦਾ ਹੈ। ਲੋਕਾਂ ਨੂੰ ਪਨਾਹ ਕੇਂਦਰਾਂ ਜਾਂ ਸੁਰੱਖਿਅਤ ਥਾਵਾਂ 'ਤੇ ਲਿਜਾਣ ਦੇ ਕੰਮ ਵਿੱਚ ਆਵਾਜਾਈ ਦਾ ਪ੍ਰਬੰਧਨ, ਲੋਕਾਂ ਨੂੰ ਚੇਤਾਵਨੀਆਂ ਭੇਜਣਾ, ਇਹਨਾਂ ਆਸਰਾ ਘਰਾਂ ਵਿੱਚ ਜ਼ਰੂਰੀ ਵਸਤਾਂ ਦੀ ਸਪਲਾਈ ਨੂੰ ਯਕੀਨੀ ਬਣਾਉਣਾ ਆਦਿ ਸ਼ਾਮਲ ਹਨ। ਤੁਹਾਡੀ ਅਗਵਾਈ ਲਈ ਧੰਨਵਾਦ। ਇਸ ਨਾਲ ਮੈਨੂੰ ਆਪਣੀ ਭੂਮਿਕਾ ਨੂੰ ਸਮਝਣ ਵਿੱਚ ਕਾਫ਼ੀ ਮਦਦ ਮਿਲੀ। ਮੈਂ ਪ੍ਰਭਾਵਿਤ ਭਾਈਚਾਰਿਆਂ ਨੂੰ ਸਹਾਇਤਾ ਅਤੇ ਉਮੀਦ ਪ੍ਰਦਾਨ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕਰਾਂਗਾ। ਜੀ ਆਇਆਂ ਨੂੰ। ਅਸੀਂ ਸਾਰੇ ਇੱਥੇ ਇੱਕ ਦੂਜੇ ਅਤੇ ਸਾਡੇ ਲੋਕਾਂ ਦੀ ਮਦਦ ਕਰਨ ਲਈ ਹਾਂ। ਇਸ ਦੇ ਨਾਲ ਅਸੀਂ ਇਸ ਮੋਡਿਊਲ ਦੇ ਆਖਰੀ ਪੜਾਅ 'ਤੇ ਪਹੁੰਚ ਗਏ ਹਾਂ। ਆਓ ਇਸ ਮੋਡਿਊਲ ਵਿੱਚ ਸਿੱਖੇ ਗਏ ਮਹੱਤਵਪੂਰਨ ਨੁਕਤਿਆਂ ਦੀ ਸਮੀਖਿਆ ਕਰੀਏ। ਸੁਨਾਮੀ ਜਾਂ ਬੰਦਰਗਾਹ ਵੇਵ ਸਮੁੰਦਰ ਵਿੱਚ ਪੈਦਾ ਹੋਣ ਵਾਲੀਆਂ ਲਹਿਰਾਂ ਦੀ ਇੱਕ ਲੜੀ ਹੈ। ਇਹ ਪਾਣੀ ਦੀ ਵੱਡੀ ਮਾਤਰਾ ਦੇ ਵਿਸਥਾਪਨ ਕਾਰਨ ਪੈਦਾ ਹੁੰਦਾ ਹੈ। ਸੁਨਾਮੀ ਆਮ ਤੌਰ 'ਤੇ ਮਿੰਟਾਂ ਤੋਂ ਲੈ ਕੇ ਘੰਟਿਆਂ ਤੱਕ ਦੀ ਲਹਿਰਾਂ ਦੀ ਇੱਕ ਲੜੀ ਤੋਂ ਬਣੀ ਹੁੰਦੀ ਹੈ, ਇਸ ਲਈ ਉਹ ਵੇਵ ਟ੍ਰੇਨ ਵਿੱਚ ਆਉਂਦੀਆਂ ਹਨ। ਇਹ ਰਹੱਸਮਈ ਲਹਿਰਾਂ ਆਮ ਤੌਰ 'ਤੇ ਟੈਕਟੋਨਿਕ ਪਲੇਟ ਦੀਆਂ ਸੀਮਾਵਾਂ ਅਤੇ ਸਮੁੰਦਰ ਦੇ ਹੇਠਾਂ ਵੱਡੇ ਭੂਚਾਲਾਂ ਦੁਆਰਾ ਪੈਦਾ ਹੁੰਦੀਆਂ ਹਨ। ਸੁਨਾਮੀ ਪਾਣੀ ਦੇ ਹੇਠਾਂ ਜ਼ਮੀਨ ਖਿਸਕਣਾ ਜਾਂ ਜਵਾਲਾਮੁਖੀ ਫਟਣ ਕਾਰਨ ਵੀ ਹੋ ਸਕਦੀ ਹੈ। ਇਹ ਇੱਕ ਵੱਡੇ ਉਲਕਾ ਦੇ ਸਮੁੰਦਰ ਵਿੱਚ ਡਿੱਗਣ ਕਾਰਨ ਵੀ ਪੈਦਾ ਹੋ ਸਕਦੀ ਹੈ। ਜ਼ਿਆਦਾਤਰ ਸੁਨਾਮੀ, ਲਗਭਗ ਅੱਸੀ ਪ੍ਰਤੀਸ਼ਤ, ਪ੍ਰਸ਼ਾਂਤ ਮਹਾਸਾਗਰ ਦੇ ਰਿੰਗ ਆਫ ਫਾਇਰ ਖੇਤਰ ਵਿੱਚ ਵਾਪਰਦੀਆਂ ਹਨ। ਕਦੇ-ਕਦਾਈਂ ਸੁਨਾਮੀ ਲਹਿਰ ਦੇ ਸਭ ਤੋਂ ਹੇਠਲੇ ਬਿੰਦੂ ਤੱਟ 'ਤੇ ਪਹੁੰਚਦੀ ਹੈ। ਜਦੋਂ ਅਜਿਹਾ ਹੁੰਦਾ ਹੈ ਤਾਂ ਇੱਕ ਖਾਲੀ ਜਗ੍ਹਾ ਬਣ ਜਾਂਦੀ ਹੈ, ਜਿਸ ਨਾਲ ਤਟਵਰਤੀ ਪਾਣੀ ਉਸ ਖੇਤਰ ਨੂੰ ਭਰ ਦਿੰਦਾ ਹੈ। ਡੁੱਬੇ ਹੋਏ ਹਿੱਸੇ ਸਾਹਮਣੇ ਆ ਜਾਂਦੇ ਹਨ। ਇਸ ਘਟਨਾ ਨੂੰ ਪਛਾਣ ਕੇ ਜਾਨ ਬਚਾਈ ਜਾ ਸਕਦੀ ਹੈ। ਪੈਸੀਫਿਕ ਸੁਨਾਮੀ ਚੇਤਾਵਨੀ ਪ੍ਰਣਾਲੀ ਛੱਬੀ ਦੇਸ਼ਾਂ ਦਾ ਇੱਕ ਗੱਠਜੋੜ ਹੈ, ਜਿਸ ਦਾ ਮੁੱਖ ਦਫ਼ਤਰ ਹਵਾਈ ਵਿੱਚ ਹੈ। ਇਹ ਸੰਗਠਨ ਸਮੁੰਦਰ ਵਿੱਚ ਸੁਨਾਮੀ ਦਾ ਪਤਾ ਲਗਾਉਣ ਲਈ ਭੂਚਾਲ ਯੰਤਰਾਂ ਅਤੇ ਪਾਣੀ ਦੇ ਪੱਧਰ ਦੇ ਮਾਪਾਂ ਦਾ ਇੱਕ ਨੈੱਟਵਰਕ ਤਿਆਰ ਰੱਖਦਾ ਹੈ। ਤਟਵਰਤੀ ਖੇਤਰ ਦੇ ਨੇੜੇ ਰਹਿਣ ਵਾਲੇ ਲੋਕਾਂ ਨੂੰ ਕੁਦਰਤ ਤੋਂ ਸੁਨਾਮੀ ਦੇ ਇਹਨਾਂ ਸੰਕੇਤਾਂ ਨੂੰ ਪਛਾਣਨਾ ਚਾਹੀਦਾ ਹੈ: ਜ਼ੋਰਦਾਰ ਜਾਂ ਲੰਬੇ ਸਮੇਂ ਤੱਕ ਭੂਚਾਲ, ਸਮੁੰਦਰ ਤੋਂ ਆਉਣ ਵਾਲੀਆਂ ਕੋਈ ਵੀ ਉੱਚੀਆਂ ਆਵਾਜ਼ਾਂ, ਜਿਵੇਂ ਰੇਲ ਜਾਂ ਹਵਾਈ ਜਹਾਜ਼, ਅਤੇ ਸਮੁੰਦਰ ਵਿੱਚ ਅਸਾਧਾਰਨ ਹਰਕਤਾਂ। ਤੁਸੀਂ ਸਮੁੰਦਰ ਦੇ ਪਾਰ ਪਾਣੀ ਦੀ ਇੱਕ ਹੜ੍ਹ ਜਾਂ ਕੰਧ ਨੂੰ ਤੇਜ਼ੀ ਨਾਲ ਵਧਦੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਲਹਿਰਾਂ ਅਚਾਨਕ ਪਿੱਛੇ ਹਟ ਜਾਂਦੀਆਂ ਹਨ। ਸਮੁੰਦਰ ਦੇ ਤਲ ਪਹਾੜੀਆਂ ਅਤੇ ਮੱਛੀਆਂ ਨੂੰ ਛੱਡ ਕੇ ਬਹੁਤ ਛੋਟੀਆਂ ਲਹਿਰਾਂ ਦੇ ਪਿੱਛੇ ਹਟ ਜਾਂਦੀਆਂ ਹਨ। ਸੁਨਾਮੀ ਤੋਂ ਬਚਣ ਦਾ ਸਭ ਤੋਂ ਪੱਕਾ ਤਰੀਕਾ ਹੈ ਸ਼ੁਰੂਆਤੀ ਚੇਤਾਵਨੀ ਜਾਂ ਲੋਕ ਸਹੀ ਸਮੇਂ 'ਤੇ ਉੱਚੀਆਂ ਥਾਵਾਂ 'ਤੇ ਜਾ ਸਕਣ।
ਹੁਣ ਇਸ ਵਿਸ਼ੇ ਬਾਰੇ ਤੁਹਾਡੀ ਸਮਝ ਨੂੰ ਪਰਖਣ ਦਾ ਸਮਾਂ ਆ ਗਿਆ ਹੈ। ਇਹ ਇੱਕ ਮੁਲਾਂਕਣ ਅਭਿਆਸ ਹੈ। ਹਰੇਕ ਪ੍ਰਸ਼ਨ ਲਈ ਬਰਾਬਰ ਅੰਕ ਨਿਸ਼ਚਿਤ ਕੀਤੇ ਗਏ ਹਨ। ਇਸ ਪ੍ਰੀਖਿਆ ਵਿੱਚ ਸਫਲ ਹੋਣ ਲਈ ਤੁਹਾਨੂੰ ਘੱਟੋ-ਘੱਟ ਸੱਠ ਪ੍ਰਤੀਸ਼ਤ ਅੰਕ ਪ੍ਰਾਪਤ ਕਰਨੇ ਚਾਹੀਦੇ ਹਨ। ਸਵਾਲਾਂ ਨੂੰ ਧਿਆਨ ਨਾਲ ਪੜ੍ਹੋ ਅਤੇ ਢੁਕਵੇਂ ਵਿਕਲਪ ਨੂੰ ਚੁਣੋ। ਵਧਾਈਆਂ!